ਸ਼੍ਰੀ ਮੁਕਤਸਰ ਸਾਹਿਬ ਦੀ ਮਾਨਯੋਗ ਅਦਾਲਤ ਰਾਜਪਾਲ ਰਾਵਲ ਸਿਵਲ ਜੱਜ ਸੀਨੀਅਰ ਡਿਵੀਜ਼ਨ ਦੇ ਕੋਲ ਪਿਛਲੀ ਜਨਵਰੀ 11 ਨੂੰ ਸੁਖਬੀਰ ਸਿੰਘ ਬਾਦਲ ਵੱਲੋਂ ਮਾਨਹਾਨੀ ਦਾ ਕੇਸ ਦਾਇਰ ਕੀਤਾ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬਾਲਾਸਾਰ ਨਹਿਰ ਤੇ ਬਣੇ ਫਾਰਮ ਤੇ ਟਰਾਂਸਪੋਰਟ ਤੇ ਬਿਆਨ ਦਿੱਤੇ ਗਏ ਸਨ, ਜਿਸ ਨੂੰ ਲੈ ਕੇ ਅਕਾਲੀ ਦਲ ਦੇ ਸੁਖਬੀਰ ਬਾਦਲ ਵੱਲੋਂ ਇਤਰਾਜ਼ ਜਤਾਇਆ ਗਿਆ ਸੀ। ਸੁਖਬੀਰ ਸਿੰਘ ਬਾਦਲ ਵੱਲੋਂ ਕਿਹਾ ਗਿਆ ਸੀ ਕਿ ਇਹ ਬੇਬੁਨਿਆਦ ਗੱਲਾਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕੀਤੀਆਂ ਗਈਆਂ ਨੇ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਨੋਟਿਸ ਭੇਜਿਆ ਗਿਆ ਸੀ। ਨੋਟਿਸ ਭੇਜਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਮੁਕਤਸਰ ਸਾਹਿਬ ਦੇ ਮਾਨਯੋਗ ਅਦਾਲਤ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ 1 ਕਰੋੜ ਦਾ ਮਾਨਹਾਨੀ ਦਾ ਕੇਸ ਦਾਇਰ ਕੀਤਾ ਗਿਆ ਸੀ, ਜਿਸ ਦੀ ਮਾਨਯੋਗ ਰਾਜਪਾਲ ਰਾਵਲ ਸਿਵਲ ਜੱਜ ਦੀ ਡਿਵੀਜ਼ਨ ਨੇ 19 ਮਾਰਚ ਦੀ ਤਾਰੀਖ ਪਾ ਦਿੱਤੀ ਸੀ, ਜਿਸ ਨੂੰ ਲੈ ਕੇ ਹੁਣ 19 ਮਾਰਚ ਦਿਨ ਮੰਗਲਵਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਾਨਯੋਗ ਅਦਾਲਤ ਵਿੱਚ ਪੇਸ਼ ਹੋ ਸਕਦੇ ਨੇ। ਦੇਖੋ ਪੂਰੀ ਖਬਰ।
ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਭਗਵੰਤ ਸਿੰਘ ਮਾਨ, ਮੌਜੂਦਾ ਜਿਹੜੇ ਮੁੱਖ ਮੰਤਰੀ ਹੈ, ਉਹਨਾਂ ਦੇ ਖਿਲਾਫ ਮੇਰੇ ਵੱਲੋਂ ਇੱਕ ਮੁਕੱਦਮਾ ਫਾਈਲ ਕੀਤਾ ਗਿਆ ਸੀ ਡੈਫਾਮੇਸ਼ਨ ਦਾ। ਪਿਛਲੀ ਡੇਟ ਤੇ ਮੁੱਖ ਮੰਤਰੀ ਦੇ ਭਗਵੰਤ ਸਿੰਘ ਮਾਨ ਦੇ ਪੇਸ਼ ਹੋਣ ਲਈ ਫਿਕਸ ਸੀਗੀ ਸ਼੍ਰੀ ਰਾਜਪਾਲ ਰਾਵਲ, ਐਡੀਸ਼ਨਲ ਸਿਵਲ ਜੱਜ ਸੀਨੀਅਰ ਡਿਵੀਜ਼ਨ ਦੀ ਅਦਾਲਤ 'ਚ, ਤੇ ਉਸ ਦਿਨ ਮੁੱਖ ਮੰਤਰੀ ਜੀ ਆਪ ਨਹੀਂ ਆਏ ਸੀ, ਉਹਨਾਂ ਦੇ ਵੱਲੋਂ ਉਹਨਾਂ ਦੇ ਵਕੀਲਾਂ ਨੇ ਹਾਜ਼ਰੀ ਲਵਾਈ ਸੀ ਤੇ ਕੱਲ ਲਈ ਉਹਦੀ ਡੇਟ ਫਿਕਸ ਹੈ ਜੀ। ਰਿਟਨ ਸਟੇਟਮੈਂਟ 19 ਤਰੀਕ ਨੂੰ ਉਹਨਾਂ ਨੇ ਫਾਈਲ ਕਰਨੀ ਹੈ ਤੇ ਨਾਲ ਉਹਨਾਂ ਨੇ ਵਕਾਲਤਨਾਮਾ ਪੇਸ਼ ਕਰਨਾ ਹੈ ਉਹਨਾਂ ਦੇ ਵਕੀਲ ਸਾਹਿਬਾਨ ਨੇ। ਹਾਂ, ਨਹੀਂ ਜੀ, ਉਹ ਪਰਸਨਲ ਅਪੀਅਰੈਂਸ ਕੋਈ ਜ਼ਰੂਰੀ ਉਹਨਾਂ ਦੀ ਮੈਂਡੇਟਰੀ ਨਹੀਂ ਹੈ ਵੀ ਉਹ ਪਰਸਨਲੀ ਖੁਦ ਅਪੀਅਰ ਹੋਣ। ਉਹਨਾਂ ਦੇ ਬਿਹਾਫ ਤੇ ਉਹਨਾਂ ਦੇ ਵਕੀਲਾਂ ਵੱਲੋਂ ਜਵਾਬ ਦਾਵਾ ਤੇ ਵਕਾਲਤਨਾਮਾ ਕੱਲ ਨੂੰ ਦਿੱਤਾ ਜਾਣਾ ਹੈ ਜੀ। Thank you.
Shri Muktsar Sahib ਤੋਂ ਬੂਟਾ ਸਿੰਘ ਦੀ ਰਿਪੋਰਟ।